ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪਾਉਂਟੇ ਸਾਹਿਬ ਦਾ ਜੰਗ ਕੀਤਾ, ਉਸ ਵਕਤ 500 ਪਠਾਨ ਹਜ਼ੂਰ ਨੇ ਨੌਕਰ ਰੱਖੇ ਹੋਏ ਸਨ, ਜੋ ਪੀਰ ਬੁੱਧੂ ਸ਼ਾਹ ਨੇ ਰਖਾਏ ਸਨ। ਉਹ ਮੌਕੇ ਤੇ ਨਮਕ ਹਰਾਮੀ ਬਣ ਗਏ। ਇਹ ਕਹਿ ਕੇ ਪਹਾੜੀਆਂ ਨਾਲ ਜਾ ਰਲੇ ਕਿ ਜਿਤਨਾ ਸਤਿਗੁਰਾਂ ਪਾਸੋਂ ਲੁੱਟੀਏ, ਉਹ ਸਾਰਾ ਸਮਾਨ ਸਾਡਾ ਹੋਵੇ, ਕਿਉਂਕਿ ਇਹਨਾਂ ਨੂੰ ਸਤਿਗੁਰਾਂ ਦੇ ਖਜ਼ਾਨੇ ਬਾਰੇ ਪਤਾ ਸੀ। 500 ਸਾਧੂ ਵੀ ਗੁਰੂ ਸਾਹਿਬ ਜੀ ਦੇ ਨਾਲ ਰਹਿੰਦੇ ਸਨ, ਜੋ ਆਪ ਜੀ ਦੇ ਲੰਗਰ ਵਿੱਚੋਂ ਹਰ ਰੋਜ਼ 3 ਮੇਲ ਦਾ ਕੜਾਹ ਪ੍ਰਸ਼ਾਦ ਛਕਿਆ ਕਰਦੇ ਸਨ। ਇਹ ਉਦਾਸੀ ਸਾਧੂ ਵੀ ਜੰਗ ਤੋਂ ਡਰਦੇ ਹੋਏ ਰਾਤ ਨੂੰ ਭੱਜ ਗਏ। ਦਿਨ ਚੜ੍ਹਨ ਤੇ ਜਦੋਂ ਸਤਿਗੁਰੂ ਜੀ ਨੂੰ ਪਤਾ ਲੱਗਾ ਕਿ ਇਕੱਲਾ ਮਹੰਤ ਹੀ ਰਹਿ ਗਿਆ ਹੈ, ਤਾਂ ਸਤਿਗੁਰਾਂ ਨੇ ਕਿਰਪਾਲ ਦਾਸ ਮਹੰਤ ਨੂੰ ਪਾਸ ਬੁਲਾ ਕੇ ਕਿਹਾ, "ਸੁਣਾ ਚੇਲਿਆਂ ਦੀ।" ਇਸ ਨੇ ਕਿਹਾ ਕਿ ਚੇਲੇ ਵੀ ਆਪ ਜੀ ਦੇ ਨੇ ਤੇ ਮੈਂ ਵੀ ਆਪ ਜੀ ਦਾ ਹੀ ਹਾਂ। ਸਤਿਗੁਰਾਂ ਨੇ ਕਿਹਾ, "ਕੋਈ ਗੱਲ ਨਹੀਂ, ਮੁੱਢ ਤਾਂ ਰਹਿ ਗਿਆ ਹੈ, ਲਗਰਾਂ ਆਪੇ ਫੁੱਟ ਪੈਣਗੀਆਂ।" ਭਾਵ ਚੇਲੇ ਹੋਰ ਬਣ ਜਾਣਗੇ। ਫਿਰ ਸਤਿਗੁਰਾਂ ਨੇ ਕਿਹਾ, "ਦੱਸ, ਜਿੱਤ ਕਿਸ ਦੀ ਹੋਵੇਗੀ?" ਤਾਂ ਮਹੰਤ ਨੇ ਕਿਹਾ, "ਮਹਾਰਾਜ ਜੀ, 14 ਲੋਕਾਂ ਵਿੱਚ ਕੌਣ ਹੈ ਜੋ ਆਪ ਜੀ ਦੇ ਅੱਗੇ ਅੜ ਸਕੇ? ਜਿੱਤ ਆਪ ਜੀ ਦੀ ਹੀ ਹੋਣੀ ਹੈ।" ਜਿਸ ਵਕਤ ਨਮਕ ਹਰਾਮੀ ਪਠਾਣਾਂ ਦਾ ਮੁਖੀ ਹਯਾਤ ਖਾਂ ਅੱਗੇ ਵਧ-ਵਧ ਕੇ ਜੰਗ ਕਰ ਰਿਹਾ ਸੀ, ਤਾਂ ਕਿਰਪਾਲ ਦਾਸ ਮਹੰਤ ਨੂੰ ਬੜਾ ਗੁੱਸਾ ਆਇਆ। ਮਹਾਰਾਜ ਸਾਹਿਬ ਜੀ ਤੋਂ ਜੰਗ ਕਰਨ ਲਈ ਆਗਿਆ ਮੰਗੀ ਤਾਂ ਸਤਿਗੁਰੂ ਪ੍ਰਸੰਨ ਹੋ ਕੇ ਇੱਕ ਸੁੰਦਰ ਘੋੜਾ ਬਖਸ਼ਿਆ ਤੇ ਪੁੱਛਿਆ, "ਸ਼ਸਤਰ ਕਿਹੜਾ ਲੈਣਾ ਹੈ?" ਇਸ ਨੇ ਕਿਹਾ, "ਜੀ, ਮੈਂ ਮੋਟੇ ਸੋਟੇ ਨਾਲ ਹੀ ਜੰਗ ਕਰਾਂਗਾ।" ਇਹ ਸੁਣ ਕੇ ਗੁਰੂ ਜੀ ਬੜੇ ਖੁਸ਼ ਹੋਏ। ਫਿਰ ਕਿਰਪਾਲ ਦਾਸ ਨੇ ਜੰਗ ਦੇ ਮੈਦਾਨ ਵਿੱਚ ਜਾ ਕੇ ਹਯਾਤ ਖਾਂ ਨੂੰ ਵੰਗਾਰਿਆ, "ਓਏ ਹਯਾਤ ਖਾਂ, ਨਮਕ ਹਰਾਮੀਆ, ਜਿਨ੍ਹਾਂ ਸਤਿਗੁਰਾਂ ਤੋਂ ਤਨਖਾਹਾਂ ਲੈ ਕੇ ਟੱਬਰ ਪਾਲਦੇ ਰਹੇ ਹੋ, ਉਹਨਾਂ ਨਾਲ ਹੀ ਜੰਗ ਕਰਨ ਵਾਸਤੇ ਆਏ ਹੋ। ਆ ਮੇਰੇ ਨਾਲ ਜੰਗ ਕਰ।" ਹਯਾਤ ਖਾਂ ਨੇ ਗੁੱਸੇ ਵਿੱਚ ਆ ਕੇ ਕਿਰਪਾਲ ਦਾਸ ਤੇ ਤਲਵਾਰ ਦਾ ਵਾਰ ਕੀਤਾ। ਕਿਰਪਾਲ ਦਾਸ ਨੇ ਅੱਗੇ ਆਪਣਾ ਡੰਡਾ ਕਰ ਦਿੱਤਾ। ਡੰਡੇ ਤੇ ਵੱਜ ਕੇ ਤਲਵਾਰ ਟੁੱਟ ਗਈ। ਫਿਰ ਕਿਰਪਾਲ ਦਾਸ ਨੇ ਘੋੜੇ ਦੀਆਂ ਰਕਾਬਾਂ ਤੇ ਖੜ੍ਹੇ ਹੋ ਕੇ ਜ਼ੋਰ ਨਾਲ ਆਪਣਾ ਡੰਡਾ ਹਯਾਤ ਖਾਂ ਪਠਾਨ ਦੇ ਸਿਰ ਵਿੱਚ ਮਾਰਿਆ। ਵੱਜਣ ਨਾਲ ਸਿਰ ਫਟ ਗਿਆ ਤੇ ਉਹ ਮਰ ਗਿਆ। ਜਿਵੇਂ ਕ੍ਰਿਸ਼ਨ ਜੀ ਦੇ ਮਟਕੀਆਂ ਭੰਨਣ ਤੇ ਵਿੱਚੋਂ ਚਿੱਟੀ ਮੱਖਣੀ ਅਤੇ ਦਹੀਂ ਨਿਕਲਦਾ ਸੀ, ਇਉਂ ਹਯਾਤ ਖਾਂ ਦੇ ਸਿਰ ਵਿੱਚ ਡੰਡਾ ਵੱਜਣ ਤੇ ਚਿੱਟੀ ਮਿੱਝ ਨਿਕਲੀ। ਸੋ ਇਸ ਤਰ੍ਹਾਂ ਸਤਿਗੁਰਾਂ ਨੇ ਕਿਰਪਾਲ ਦਾਸ ਵਰਗੇ ਸਾਧੂਆਂ ਨੂੰ ਵੀ ਨਿਰਭੈ ਬਣਾ ਦਿੱਤਾ, ਜਿਨ੍ਹਾਂ ਨੇ ਕਦੀ ਸ਼ਸਤਰ ਫੜ ਕੇ ਵੀ ਨਹੀਂ ਸੀ ਵੇਖਿਆ, ਉਹਨਾਂ ਤੋਂ ਵੈਰੀਆਂ ਦਾ ਨਾਸ ਕਰਵਾਇਆ।